ਬੇਸ਼ੱਕ ਮੇਰਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ ਹੈ, ਪਰ ਮੈਨੂੰ ਹਮੇਸ਼ਾ ਹੀ ਐਂ ਲੱਗਦਾ ਵੀ ਨਹੀਂ, ਮੇਰਾ ਪੁੱਤ ਮੇਰੇ ਨਾਲ।
Rajvir Jawanda ਦਾ ਇਸ ਦੁਨੀਆ ਭਰੇ ਜਹਾਨ ਨੂੰ ਛੱਡ ਕੇ ਚਲੇ ਜਾਣਾ ਹਮੇਸ਼ਾ ਹੀ ਇੱਕ ਡੂੰਘੀ ਚੋਟ ਵਾਂਗ ਲੱਗਦਾ ਰਹੇਗਾ, ਕਿਉਂਕਿ ਅੱਜ ਵੀ ਜਦੋਂ ਉਸ ਦੇ ਗੀਤ ਸੁਣਦੇ ਹਾਂ ਜਾਂ ਉਸ ਦੀਆਂ ਪੁਰਾਣੀਆਂ ਵੀਡੀਓਜ਼ ਦੇਖਦੇ ਹਾਂ ਤਾਂ ਦਿਲ ਇਹੀ ਸੋਚਦਾ ਹੈ ਕਿ ਰੱਬਾ, ਪੰਜਾਬ ਦਾ ਇੰਨਾ ਹੋਣਹਾਰ ਤੇ ਮਿੱਠੇ ਸੁਭਾਅ ਵਾਲਾ ਪੁੱਤ ਇੰਨੀ ਜਲਦੀ ਕਿਵੇਂ ਚਲਾ ਗਿਆ। ਰਾਜਵੀਰ ਨੇ ਆਪਣੇ ਕਰੀਅਰ ਵਿੱਚ ਨਾ ਸਿਰਫ ਕਈ ਹਿੱਟ ਗਾਣੇ ਕੀਤੇ, ਬਲਕਿ ਫਿਲਮਾਂ ਵਿੱਚ ਵੀ ਉਸ ਦੀ ਅਦਾਕਾਰੀ ਕਾਬਲੇ ਤਾਰੀਫ ਰਹੀ। ਲੋਕਾਂ ਨੇ ਉਸ ਦੇ ਕਲਾ ਕੌਸ਼ਲ ਨੂੰ ਹਮੇਸ਼ਾ ਪਿਆਰ ਦਿੱਤਾ, ਕਿਉਂਕਿ ਗਾਣਿਆਂ ਵਿੱਚ ਤਾਂ ਉਹ ਪਹਿਲਾਂ ਹੀ ਧਮਾਲ ਪਾਉਂਦਾ ਆ ਰਿਹਾ ਸੀ ਤੇ ਜਦੋਂ ਉਸਨੇ ਐਕਟਿੰਗ ਵੱਲ ਕਦਮ ਰੱਖਿਆ ਤਾਂ ਦਰਸ਼ਕਾਂ ਨੇ ਉਸ ਨੂੰ ਹੋਰ ਵੀ ਵੱਧ ਮੋਹ ਲਿਆ। ਕੁਝ ਦਿਨ ਪਹਿਲਾਂ ਉਸ ਦੇ ਅਫੀਸ਼ੀਅਲ ਪੇਜ ਉੱਤੇ ਉਸ ਦੀ ਆਉਣ ਵਾਲੀ ਫਿਲਮ Yamla ਬਾਰੇ ਸੂਚਨਾ ਜਾਰੀ ਕੀਤੀ ਗਈ ਸੀ ਤੇ ਅੱਜ ਇਸ ਫਿਲਮ ਦਾ ਟ੍ਰੇਲਰ ਵੀ ਲਾਂਚ ਕੀਤਾ ਗਿਆ ਤੇ ਇਸ ਮੌਕੇ ਤੇ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਖਾਸ ਤੌਰ ਤੇ ਸੱਦਾ ਦਿੱਤਾ ਗਿਆ ਤੇ ਕਾਨਫਰੰਸ ਵਿੱਚ ਉਸ ਦੀ ਮਾਂ, ਭੈਣ, ਪਤਨੀ ਤੇ ਬੱਚੇ ਪਹੁੰਚੇ। ਇਸ ਦੇ ਨਾਲ ਹੀ ਪੰਜਾਬੀ ਸੰਗੀਤ ਅਤੇ ਫਿਲਮ ਇੰਡਸਟਰੀ ਦੇ ਕਈ ਮਸ਼ਹੂਰ ਚਿਹਰੇ ਜਿਵੇਂ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਮਨਕੀਰਤ ਔਲਖ, ਰੇਸ਼ਮ ਅਨਮੋਲ, ਗੁਰਪ੍ਰੀਤ ਘੁੱਗੀ ਅਤੇ ਹੋਰ ਵੀ ਕਈ ਨਾਮੀ ਕਲਾਕਾਰ ਤੇ ਨਾਲ ਹੀ ਫਿਲਮ ਦੇ ਡਾਇਰੈਕਟਰ ਅਤੇ ਪ੍ਰੋਡਿਊਸਰ ਵੀ ਹਾਜ਼ਰ ਹੋਏ। ਜਦੋਂ ਸਕਰੀਨ ਤੇ ਰਾਜਵੀਰ ਦੀਆਂ ਝਲਕਾਂ ਚੱਲੀਆਂ ਤਾਂ ਹਾਲ ਵਿੱਚ ਬੈਠਾ ਹਰ ਵਿਅਕਤੀ ਦਾ ਕਾਲਜਾ ਕੰਬ ਗਿਆ, ਹਰ ਕਿਸੇ ਦੀਆਂ ਅੱਖਾਂ ਭਰਨ ਲੱਗ ਪਈਆਂ, ਕਿਉਂਕਿ ਰਾਜਵੀਰ ਵਰਗਾ ਸੁੱਚਾ ਤੇ ਸਾਫ਼ ਦਿਲ ਇਨਸਾਨ ਮਿਲਣਾ ਔਖਾ ਹੁੰਦਾ ਹੈ। ਅਸੀਂ ਜਾਣਦੇ ਹਾਂ ਕਿ ਮੌਤ ਕਿਸੇ ਨੂੰ ਵੀ ਆਉਣੀ ਹੈ, ਪਰ ਇਸ ਤਰ੍ਹਾਂ ਅਣਸਮੇਂ ਵਿਦਾਈ ਰੱਬ ਕਿਸੇ ਨਾਲ ਵੀ ਨਾ ਕਰੇ। ਰਾਜਵੀਰ ਦੇ ਪਰਿਵਾਰ ਉੱਤੇ ਅੱਜ ਕੀ ਬੀਤ ਰਹੀ ਹੋਵੇਗੀ, ਇਹ ਉਹੀ ਜਾਣ ਸਕਦਾ ਜਾਂ ਰੱਬ ਜਾਣ ਸਕਦਾ ਹੈ, ਕਿਉਂਕਿ ਮਾਂ ਲਈ ਨੌਜਵਾਨ ਪੁੱਤ ਦਾ ਵੱਖ ਹੋਣਾ ਸਭ ਤੋਂ ਵੱਡਾ ਦਰਦ ਹੁੰਦਾ ਹੈ। ਉਸ ਦੇ ਛੋਟੇ-ਛੋਟੇ ਬੱਚੇ ਵੀ ਆਪਣੇ ਪਿਤਾ ਦੇ ਸਾਇਆ ਹੇਠ ਵੱਡੇ-ਵੱਡੇ ਸੁਪਨੇ ਸਜਾਉਣ ਦੀਆਂ ਉਮੀਦਾਂ ਰੱਖਦੇ ਸਨ ਅਤੇ ਪਰਿਵਾਰ ਨੇ ਉਸ ਦੇ ਸਿਰ ਉੱਤੇ ਕਈ ਜਿਹੜੇ ਸੁਪਨੇ ਸੰਜੋਏ ਸੀ ਉਹ ਪਰੋਣੇ ਸਨ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਫਿਲਮ ਦੇ ਟ੍ਰੇਲਰ ਲਾਂਚ ਦੌਰਾਨ ਉਸ ਦੀ ਮਾਂ ਨੇ ਜਦੋਂ ਰਾਜਵੀਰ ਬਾਰੇ ਗੱਲਾਂ ਕੀਤੀਆਂ ਤਾਂ ਹਰ ਸੁਣਨ ਵਾਲਾ ਰੋਣ ਤੋਂ ਨਹੀਂ ਰੁਕਿਆ। ਕਈ ਕਲਾਕਾਰਾਂ ਨੇ ਉਸ ਦੀ ਇਨਸਾਨੀਅਤ ਅਤੇ ਨੇਕੀ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਕਿਉਂਕਿ ਰਾਜਵੀਰ ਕਦੇ ਵੀ ਕਿਸੇ ਨਾਲ ਵਿਵਾਦ ਵਿੱਚ ਨਹੀਂ ਫਸਿਆ ਅਤੇ ਹਮੇਸ਼ਾ ਹੀ ਸਾਫ਼ ਦਿਲ ਨਾਲ ਸਭ ਦਾ ਸਤਿਕਾਰ ਕਰਦਾ ਰਿਹਾ।
ਤੁਸੀਂ ਵੀ ਇਹ ਵੀਡੀਓ ਸੁਣ ਕੇ ਭਾਵੁਕ ਹੋ ਜਾਓਗੇ, ਇਸ ਲਈ ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰਾਜਵੀਰ ਦੀਆਂ ਯਾਦਾਂ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜੀਵਤ ਨੇ। ਉਸ ਦੇ ਚਾਹੁਣ ਵਾਲੇ ਦਿਨ ਉਸ ਨੂੰ ਹਮੇਸ਼ਾ ਲਈ ਯਾਦ ਕਰਦੇ ਰਹਿਣਗੇ, ਕਿਉਂਕਿ ਰਾਜਵੀਰ ਵਰਗਾ ਸੱਚਾ ਕਲਾਕਾਰ ਸਦੀਆਂ ਲਈ ਲੋਕਾਂ ਦੇ ਮਨ ਵਿੱਚ ਰਹੇਗਾ। ਉਸ ਦੀ ਮੁਸਕਾਨ ਤੇ ਉਸ ਦੀ ਮਿਹਨਤ ਹਮੇਸ਼ਾ ਯਾਦ ਰਹੇਗੀ। ਤੇ ਦੇਖੋ ਹੁਣ ਉਸ ਦੀ ਟ੍ਰੇਲਰ ਲਾਂਚ ਦੀ ਇਹ ਭਾਵੁਕ ਵੀਡੀਓ।
ਦੋ ਬੋਲ ਮੰਮੀ ਹੋਰਾਂ ਨੂੰ ਜ਼ਰੂਰ ਕਹੂੰਗਾ ਕਿ ਅੱਜ ਤੁਹਾਡਾ ਚੱਲ ਕੇ ਆਉਣਾ ਕਦਮ ਕਦਮ ਸਾਡੇ ਸਿਰ ਮੱਥੇ ਹੈ, ਕਿ ਮੰਮੀ ਹੋਣੀ ਜ਼ਰੂਰ ਤੁਹਾਨੂੰ ਦੋ ਬੋਲ ਫਿਲਮ ਲਈ ਵੀ ਕਹਿਣ ਤੇ ਜੋ ਉਹਨਾਂ ਦੇ ਇਸ ਵੇਲੇ ਅੰਦਰ ਚੱਲ ਰਿਹਾ ਉਹ ਤੁਹਾਡੇ ਨਾਲ ਆਪਣੀਆਂ ਫੀਲਿੰਗ ਜ਼ਰੂਰ ਸ਼ੇਅਰ ਕਰਨ।
ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਦੇਸ਼ ਪਰਦੇਸ ਬੈਠੇ ਪੰਜਾਬੀਆਂ ਨੂੰ, ਮੇਰੇ ਪੁੱਤ Rajvir Jawanda ਦੀ Yamla movie ਨੂੰ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ। ਬੇਸ਼ੱਕ ਮੇਰਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ ਹੈ, ਪਰ ਮੈਨੂੰ ਹਮੇਸ਼ਾ ਹੀ ਐਂ ਲੱਗਦਾ ਵੀ ਨਹੀਂ, ਮੇਰਾ ਪੁੱਤ ਮੇਰੇ ਨਾਲ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨੀ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਦੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।
ਬਸ ਇੱਕੋ ਹੀ ਬੇਨਤੀ ਹੈ ਬਾਬਾ, 28 ਨਵੰਬਰ ਨੂੰ Yamla ਜ਼ਰੂਰ ਦੇਖਣ ਜਾਇਓ। ਉਹਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ। ਜ਼ੋਰਦਾਰ ਤਾੜੀਆਂ ਮਾਰੋ ਯਾਰ ਉਸ ਸਰਮੌਰ ਗਾਇਕ ਵਾਸਤੇ। ਜਿਉਂਦਾ ਰਹੇ ਬਾਬਾ। ਜੇ ਕਿਤੇ ਹੁੰਦਾ ਨਾ ਰਾਜਵੀਰ, ਤੇਰੇ ਮੈਂ ਬੜੀਆਂ ਝੇਡਾਂ ਕਰਨੀਆਂ ਨੇ। ਐਡੀ ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਬਾਬਾ।
ਤੇ ਅਮਰ ਉਹ ਆ, ਜਦੋਂ ਪੈਸੇ ਪੂਸੇ ਦੀ ਲੋੜ ਪਵੇ ਮੈਂ ਫੋਨ ਕਰ ਦੇਣਾ, ਭਾਈ ਪਾਇਓ 2-3 ਕਰੋੜ। ਇਹ ਕਦੇ ਵੀ ਨਾ ਨਹੀਂ ਕਰਦਾ, ਗਾਣੇ ਗੁਣੇ ਮੈਂ ਬਾਅਦ ਚ ਦਿੰਦਾ। ਸੋ ਬਹੁਤ ਹੀਰਾ ਭਰਾ ਆ, ਬਹੁਤ ਵਧੀਆ। ਸੋ ਜਦੋਂ ਭਰਾ ਦਾ ਫੋਨ ਆਇਆ ਨਾ ਵੀ ਮਨਕੀਰਤ ਭਾਜੀ Yamla ਦਾ ਮਿਊਜ਼ਿਕ ਆਪਾਂ ਕਰ ਰਹੇ ਹਾਂ, ਸੋ ਦਿਲੋਂ ਇਹ ਟਾਈਮ ਦੇ ਵਿੱਚ ਕੋਈ ਬੋਲ ਰਿਹਾ? ਅੱਛਾ, ਸਤਿ ਸ਼੍ਰੀ ਅਕਾਲ। ਇਹ ਟਾਈਮ ਦੇ ਵਿੱਚ ਤੁਸੀਂ ਪਰਿਵਾਰ ਨਾਲ ਖੜੇ ਆ, ਠੀਕ ਆ, ਤੇ ਬਹੁਤ ਖੁਸ਼ੀ ਵਾਲੀ ਗੱਲ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।